ਕੁਝ ਲੀਡਰ ਸਿਰਫ ਖਬਰਾਂ 'ਚ ਰਹਿਣ ਵਾਸਤੇ ਸਰਕਾਰੀ ਹਸਪਤਾਲਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਹਨ। ਜੇ ਖਬਰ ਲਾਉਣੀ ਏ ਤਾਂ ਅਸਲ
ਜੇ ਸਾਡਾ ਬੰਦਾ ਗਲਤੀ ਕਰਦਾ, ਮੈਂ ਉਹਨੂੰ ਕਹੂੰਗਾ। ਜੇ ਤੁਹਾਡਾ ਭਾਈਚਾਰਾ, ਤੁਸੀਂ ਆਪ ਕਹੋ, ਮੈਨੂੰ ਕਹਿਣ ਦੀ ਲੋੜ ਨਾ ਪਵੇ। ਅਦਰਵਾਈਜ਼ ਜੇ ਕੋਈ ਇਦਾਂ ਦੀ ਰਿਪੋਰਟਿੰਗ ਕਰੇਗਾ ਜਿਹੜੀ ਕਿ ਫੈਕਚੁਅਲੀ ਕਰੈਕਟ ਨਹੀਂ ਹੈ, then I will write to them ਕਿ ਤੁਹਾਡਾ ਜਿਹੜਾ ਇਹ ਪੱਤਰਕਾਰ ਹੈ, ਇਹਨੇ ਮਤਲਬ ਇਹਨੇ ਟਰੂ ਰਿਪੋਰਟਿੰਗ ਨਹੀਂ ਕੀਤੀ।
ਸਰ, ਇੱਕ ਇਹਨਾਂ ਨੇ ਉਹ ਨਿਊਜ਼ ਛਾਪਤੀ ਹੈ ਕਿ ਸਿਵਲ ਸਰਜਨ ਰਿਸ਼ਵਤ ਲੈਂਦੇ ਹੋਏ ਸਸਪੈਂਡ ਹੋਇਆ।
ਤੁਸੀਂ
ਸਰ, ਜਿਹੜੀ ਉਹ ਇਹ ਵੀ ਸਰ, ਇਹ ਵੀ ਤੇ
ਲੁਧਿਆਣੇ ਵਾਲਾ ਸਿਵਲ
ਇਹ ਛਪੀ ਹੈ? ਕਿਹੜੀ ਅਖਬਾਰ?
ਗਲਤੀਆਂ ਕਰਦੇ।
ਜਲੰਧਰ ਹੈ ਇਸ ਤੋਂ ਬਾਅਦ ਹੋਰ ਟਰਾਮਾ ਸੈਂਟਰ ਤੁਹਾਡੇ ਆਸੇ-ਪਾਸੇ ਕੋਈ ਨਹੀਂ ਔਰ ਜੀਟੀ ਰੋਡ ਦੇ ਉੱਤੇ ਆ। ਔਰ ਬੜੀ ਵਾਰੀ ਜਿਹੜੇ ਤੁਹਾਡੇ ਇੱਥੇ 10, 15, 20 ਪੇਸ਼ੈਂਟਸ ਆਉਂਦੇ ਆ ਔਰ ਸਾਰੇ ਅਟੈਂਡ ਹੁੰਦੇ ਆ ਔਰ ਸਟਾਫ ਬੜੀ ਇਮਾਨਦਾਰੀ ਨਾਲ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਕੁਝ ਲੀਡਰ ਸਿਰਫ ਖਬਰਾਂ 'ਚ ਰਹਿਣ ਵਾਸਤੇ ਸਰਕਾਰੀ ਹਸਪਤਾਲਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਹਨ। ਜੇ ਖਬਰ ਲਾਉਣੀ ਏ ਤਾਂ ਅਸਲ ਤੱਥ ਸੱਚਾਈ ਲਿਖੋ। ਲੋਕਾਂ ਨੇ ਟੀ.ਵੀ ਦੇਖਣਾ ਤਾਂ ਬੰਦ ਕਰਤਾ, ਅਖਬਾਰ ਵੀ ਪੜ੍ਹਨਾ ਬੰਦ ਕਰ ਦੇਣਗੇ ਜੇ ਝੂਠੀਆਂ ਖਬਰਾਂ ਲਾਓਗੇ ਤਾਂ। ਜਿਹੜਾ ਇਸ ਤਰ੍ਹਾਂ ਦੀਆਂ ਝੂਠੀਆਂ ਖਬਰਾਂ ਲਾਏਗਾ ਤਾਂ ਉਸ ਤੇ ਵੀ ਐਕਸ਼ਨ ਹੋਵੇਗਾ। ਅਖਬਾਰਾਂ 'ਚ ਲੱਗੀਆਂ ਖਬਰਾਂ ਤੇ ਸਿਹਤ ਮੰਤਰੀ ਪੰਜਾਬ ਸਿਵਲ ਹਸਪਤਾਲ Khanna ਪਹੁੰਚੇ, ਕਿਹਾ ਕਿ ਖਬਰਾਂ 'ਚ ਕੋਈ ਸੱਚਾਈ ਨਹੀਂ, ਖਬਰਾਂ ਦਾ ਅਸਲ ਤੱਥ ਨਾਲ ਆਪਸੀ ਮੇਲ ਨਹੀਂ ਸੀ, ਸਾਰੀ ਛਾਣਬੀਣ ਕੀਤੀ ਗਈ। ਡਾ. ਬਲਬੀਰ ਸਿੰਘ ਸਿਹਤ ਮੰਤਰੀ ਨੇ ਕਿਹਾ।
ਮੈਂ ਇਹ ਗੱਲ ਕਹੀ ਨਹੀਂ ਔਰ ਕਹਿਣਾ ਵੀ ਨਹੀਂ ਚਾਹੁੰਦਾ ਜੀ। ਜਿਵੇਂ ਸਾਡੇ ਇੱਕ ਅਥਾਰਟੀ ਹੈ ਨਾ ਜੀ, ਮੈਂ ਇੱਥੇ ਬੈਠਾ, ਸਿਵਲ ਸਰਜਨ ਬੈਠੇ ਆ, ਮੰਤਰੀ ਮੇਰੇ ਕੁਲੀਗ ਬੈਠੇ ਆ, ਐਸਐਮਓ ਬੈਠੇ ਆ, ਸਾਡਾ ਸਾਰਾ ਸਟਾਫ ਬੈਠਾ। ਇੱਦਾਂ ਹੀ ਜਿਹੜੇ ਜਰਨਲਿਸਟ ਹੈ ਨਾ ਜੀ, ਉਹ ਵੀ ਜਵਾਬਦੇਹ ਹੈਗੇ ਆ, ਕੋਈ ਗੱਲ ਨਹੀਂ, ਉਹ ਜਵਾਬਦੇਹ ਨਹੀਂ ਆ। ਮਤਲਬ ਜੇ ਉਹ ਖਬਰ ਛਾਪਦੇ ਆ, ਉਹਨਾਂ ਦੇ ਵੀ ਜਿਹੜੇ ਉੱਪਰ ਬੌਸ ਹੁੰਦੇ ਆ, ਮਤਲਬ I can write to them ਕਿ ਤੁਹਾਡਾ ਜਿਹੜਾ ਇਹ ਪੱਤਰਕਾਰ ਹੈ। ਸੋ ਮੈਂ ਇਹ ਕਰਨਾ ਨਹੀਂ ਚਾਹੁੰਦਾ, ਮੈਂ ਉੱਥੇ ਜਾਣਾ ਨਹੀਂ ਚਾਹੁੰਦਾ। ਔਰ ਤੁਹਾਡੇ ਪ੍ਰੈਸ ਟਰਸਟ ਆਫ ਇੰਡੀਆ ਵੀ ਹੈ ਔਰ ਹੋਰ ਵੀ ਬਹੁਤ ਸਾਰੀਆਂ ਰੈਗੂਲੇਟਰੀ ਬਾਡੀਜ਼ ਹੈਗੀਆਂ। ਸੋ ਜੇ ਕੋਈ ਮਤਲਬ ਜੇ ਸਾਡਾ ਬੰਦਾ ਗਲਤੀ ਕਰਦਾ, ਮੈਂ ਉਹਨੂੰ ਕਹੂੰਗਾ। ਜੇ ਤੁਹਾਡਾ ਭਾਈਚਾਰਾ, ਤੁਸੀਂ ਆਪ ਕਹੋ, ਮੈਨੂੰ ਕਹਿਣ ਦੀ ਲੋੜ ਨਾ ਪਵੇ। ਅਦਰਵਾਈਜ਼ ਜੇ ਕੋਈ ਇਦਾਂ ਦੀ ਰਿਪੋਰਟਿੰਗ ਕਰੇਗਾ ਜਿਹੜੀ ਕਿ ਫੈਕਚੁਅਲੀ ਕਰੈਕਟ ਨਹੀਂ ਹੈ, then I will write to them ਕਿ ਤੁਹਾਡਾ ਜਿਹੜਾ ਇਹ ਪੱਤਰਕਾਰ ਹੈ, ਇਹਨੇ ਮਤਲਬ ਇਹਨੇ ਟਰੂ ਰਿਪੋਰਟਿੰਗ ਨਹੀਂ ਕੀਤੀ।
ਸਰ, ਇੱਕ ਇਹਨਾਂ ਨੇ ਉਹ ਨਿਊਜ਼ ਛਾਪਤੀ ਹੈ ਕਿ ਸਿਵਲ ਸਰਜਨ ਰਿਸ਼ਵਤ ਲੈਂਦੇ ਹੋਏ ਸਸਪੈਂਡ ਹੋਇਆ।
ਤੁਸੀਂ
ਸਰ, ਜਿਹੜੀ ਉਹ ਇਹ ਵੀ ਸਰ, ਇਹ ਵੀ ਤੇ
ਲੁਧਿਆਣੇ ਵਾਲਾ ਸਿਵਲ
ਇਹ ਛਪੀ ਹੈ? ਕਿਹੜੀ ਅਖਬਾਰ ਛਪੀ ਹੈ ਜੀ ਇਹ?
ਗਲਤੀਆਂ ਕਰਦੇ।
ਇਹ ਤੁਹਾਡਾ ਰਾਈਟ ਹੈ ਜੀ, you right, you ਤੁਸੀਂ ਜਿਹੜਾ ਇਹਨਾਂ ਦਾ ਚੀਫ ਹੈਗਾ, ਮੈਂ ਅਖਬਾਰ ਦਾ ਨਾਂ ਨਹੀਂ ਪੁੱਛਦਾ ਇਹਨਾਂ ਦੇ ਸਾਹਮਣੇ, ਉਹਦੇ ਚੀਫ ਨੂੰ, ਇਹ ਤੁਹਾਡਾ ਤਾਂ ਰਾਈਟ ਹੈ ਜੀ, ਤੁਸੀਂ ਉਹਨਾਂ ਨੂੰ ਰਾਈਟ ਕਰੋ ਤੇ ਤੁਸੀਂ ਪ੍ਰੈਸ ਟਰਸਟ ਆਫ ਇੰਡੀਆ ਨੂੰ ਲਿਖੋ, ਤੁਸੀਂ ਜਿਹੜੀ ਮਿਨਿਸਟਰੀ ਆਫ ਬਰੋਡ, ਮੈਂ ਤੁਹਾਨੂੰ ਦੱਸਦਾ, ਚਾਰ ਪੰਜ ਜਗ੍ਹਾ ਹੈਗੀ ਇਹਨਾਂ ਦੇ ਜੀ, ਉਹ ਆ ਕੇ ਉਹ ਵੀ ਮਾਫੀ ਮੰਗੇ, ਉਹ ਵੀ ਮਾਫੀ ਮੰਗੇ ਜੀ, ਆਪਣੀ ਗਲਤੀ ਮੰਨਿਆ।
sir, ਮੈਂ ਲਿਖਤੀ ਸਰ। ਔਰ ਸਰ ਇੱਕ ਹਾਂਜੀ ਸਰ, ਮੈਂ ਲਿਖਤਾ ਸਰ। ਸਰ, ਲਿਖਤਾ ਔਰ ਸਰ, ਸਰਜਨ ਦੀ।
ਚਾਹੇ ਮੇਰੇ ਸਿਵਲ ਸਰਜਨ ਹੈ ਜਾਂ ਮੇਰੇ ਐਸਐਮਓ ਆ ਜਾਂ ਮੇਰੇ ਜਿਹੜੇ ਕੁਲੀਗ ਆ, ਮੇਰੇ ਭਰਾ ਆ ਸੋਹਨ ਸਾਹਿਬ, ਜਿਹੜੇ ਮੇਰੇ ਕੈਬਨਿਟ ਕੁਲੀਗ ਵੀ ਆ, ਤੁਹਾਡੇ ਐਮਐਲਏ ਵੀ ਆ ਇੱਥੋਂ ਦੇ, ਤੇ ਉਹ ਮਤਲਬ ਜਿਹੜੇ ਫੈਕਟ ਸੀਗੇ, ਫਿਰ ਮੈਂ ਪੂਰੀ ਛਾਣਬੀਣ ਕਰਦਾ ਹਮੇਸ਼ਾ ਜੀ ਇੱਕ ਡਾਕਟਰ ਹੋਣ ਦੇ ਨਾਤੇ।
ਇਹ ਚੰਗੀ ਗੱਲ ਹੈ ਜੀ।
ਹਾਂ, ਮੈਂ ਸਾਰੇ ਕੇਸ ਦੀ ਛਾਣਬੀਣ ਕੀਤੀ। ਇਹ ਜਿਹੜੇ ਪੇਸ਼ੈਂਟ ਹੈ, ਮੈਂ ਉਹਨਾਂ ਦਾ ਨਾਂ ਨਹੀਂ ਲਊਂਗਾ ਕਿਉਂਕਿ ਜਿਹੜਾ ਇਹ ਸਾਡੇ ਮੈਡੀਕਲ ਐਥਿਕਸ ਹੁੰਦੇ ਆ। ਪੇਸ਼ੈਂਟ ਸਾਡੇ ਕੋਲ ਇੱਕ ਸਾਲ ਪਹਿਲਾਂ ਆਏ ਸੀ। ਇਹਨਾਂ ਨੂੰ ਮਤਲਬ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਸੀ, ਜਿਵੇਂ ਇਹਨਾਂ ਦੀ ਜਾਨ ਜਿਹੜੀ ਸੀ ਉਹ ਮਤਲਬ ਇਹ ਨਹੀਂ ਘਰਦਿਆਂ ਨੂੰ ਪਤਾ ਸੀ ਬਚੇਗਾ ਕਿ ਨਹੀਂ ਬਚਾ ਸੀਗਾ। ਸਾਡੇ ਹਸਪੀਟਲ ਨੇ ਬੜੀ ਮੁਸਤੈਦੀ ਨਾਲ ਕੰਮ ਕਰਕੇ ਸਾਰੀ ਉਹਨਾਂ ਨੂੰ ਐਮਰਜੈਂਸੀ ਕੇਅਰ ਦਿੱਤੀ। ਔਰ ਉਸ ਤੋਂ ਬਾਅਦ ਇੱਕ ਸਾਡੇ ਕੋਲ ਇੰਜੈਕਸ਼ਨ ਆਉਂਦਾ ਟੈਨੈਕਟੀਪਲੇਜ਼, ਉਹ 20,000 ਤੋਂ ਜ਼ਿਆਦਾ ਦਾ ਜਿਹੜਾ ਹੈਗਾ ਉਹ ਕੋਸਟ ਕਰਦਾ ਉਹ।
ਕੋਸਟ ਕਰਦਾ।
ਔਰ ਇਹ ਸਾਡਾ ਬਹੁਤ ਅੱਛਾ ਮਾਡਲ ਹੈ ਕਿ ਅਸੀਂ PGI ਦੇ ਨਾਲ ਮਿਲ ਕੇ ਜਿਹੜਾ ਤੁਹਾਡੇ ਸੈਕਟਰ 32 ਹੈਗਾ ਔਰ ਦਇਆਨੰਦ ਵਿੱਚ ਡਾਕਟਰ ਬਿਸ਼ਪ ਮੋਹਨ ਆ, ਜਿਹੜੇ ਮਤਲਬ ਵਿਸ਼ਵ ਪ੍ਰਸਿੱਧ ਦੇ ਬੰਦੇ ਸਾਡੇ ਮੈਡੀਕਲ ਕਾਲਜ ਵੀ ਕਾਰਡੀਓਲੋਜਿਸਟ ਹੈ, ਉਹਨਾਂ ਕਾਰਡੀਓਲੋਜਿਸਟ ਦਾ ਇੱਕ ਗਰੁੱਪ ਹੈ। ਅਸੀਂ ਜਿਵੇਂ ਤੁਹਾਡਾ ਖੰਨੇ ਦਾ ਹਸਪਤਾਲ ਹੈ, ਚਾਹੇ ਸਾਡਾ ਹਸਪਤਾਲ ਤਰਨ ਤਾਰਨ ਵਿੱਚ ਹੈ, ਅਸੀਂ ਜਿਹੜਾ ਪੇਸ਼ੈਂਟ ਨੂੰ ਹਾਰਟ ਦਾ ਅਟੈਕ ਹੁੰਦਾ ਉਹਨੂੰ ਥ੍ਰੋਮਬੋਲਾਈਜ਼ ਕਰਕੇ ਵੱਡੇ ਸੈਂਟਰ ਸ਼ਿਫਟ ਕਰਦੇ ਹਾਂ, ਜਿੱਥੇ ਫਿਰ ਉਹਦਾ ਇਲਾਜ ਹੁੰਦਾ। ਔਰ ਇਹਨਾਂ ਦਾ ਵੀ ਹੋਇਆ ਸੀਗਾ। ਮੇਰਾ ਖਿਆਲ ਇਹ ਦੁਨੀਆ ਦਾ ਬਿਹਤਰੀਨ ਮਾਡਲ ਹੈ। ਇਸ ਤੋਂ ਵਧੀਆ ਜਿਹੜੀ ਕ੍ਰਿਟੀਕਲ ਕੇਅਰ ਹੈ ਉਹ ਛੋਟੇ ਸ਼ਹਿਰਾਂ ਦੇ ਵਿੱਚ ਨਹੀਂ ਦਿੱਤੀ ਜਾ ਸਕਦੀ। ਇਹਨੂੰ ਹੱਬ ਐਂਡ ਸਪੋਕ ਮਾਡਲ ਕਹਿੰਦੇ ਆ। ਇਹਦੇ ਉਹ ਬੈਨੀਫੀਸ਼ੀਅਰੀ ਸੀਗੇ, ਉਹਦੇ ਨਾਲ ਇਹਨਾਂ ਨੂੰ ਇੱਕ ਜੀਵਨ ਦਾਨ ਮਿਲਿਆ। ਔਰ ਉਹਦੇ ਵਿੱਚ ਡਾਕਟਰਾਂ ਦੀ ਜਿਹੜੀ ਸੀਗੀ, ਉਹਨਾਂ ਨੇ ਆਪਣਾ ਫਰਜ਼ ਨਿਭਾਇਆ। ਅਸੀਂ ਕੋਈ ਅਹਿਸਾਨ ਨਹੀਂ ਕੀਤਾ ਕਿਸੇ ਤੇ, ਅਸੀਂ ਆਪਣਾ ਫਰਜ਼ ਹੀ ਨਿਭਾ ਰਹੇ ਹਾਂ ਸਾਰੇ। ਉਹਨਾਂ ਨੂੰ ਉਹਦੇ ਨਾਲ ਜੀਵਨ ਦਾਨ ਮਿਲਿਆ। ਹੁਣ ਇਹ ਫਿਰ ਪੇਸ਼ੈਂਟ ਨੂੰ ਸ਼ੂਗਰ ਵੀ ਹੈ, ਬਲੱਡ ਪ੍ਰੈਸ਼ਰ ਵੀ ਹੈ ਔਰ ਪੇਸ਼ੈਂਟ ਲਗਾਤਾਰ ਦਵਾਈ ਨਹੀਂ ਲੈਂਦਾ, ਡਾਕਟਰਾਂ ਨਾਲ ਫੋਲੋ ਅਪ ਨਹੀਂ ਕਰਦਾ। ਫਿਰ ਉਹ ਬਹੁਤ ਬੁਰੀ ਕੰਡੀਸ਼ਨ 'ਚ ਆਏ, ਸ਼ੂਗਰ ਉਹਨਾਂ ਦੀ 400 ਤੋਂ ਪਾਰ, ਸਾਹ ਨਹੀਂ ਆ ਰਿਹਾ, ਆਕਸੀਜਨ ਬਹੁਤ ਲੋ ਹੈ ਬਲੱਡ ਦੇ ਵਿੱਚ, ਜਿਹਨੂੰ ਅਸੀਂ ਸੈਚੂਰੇਸ਼ਨ ਕਹਿੰਦੇ ਆ, ਪਲਸ ਰੇਟ ਬਹੁਤ ਜ਼ਿਆਦਾ ਹੈ, BP ਬਹੁਤ ਵਧਿਆ ਹੋਇਆ ਔਰ ਪੇਸ਼ੈਂਟ ਡਿਸਟ੍ਰੈਸ 'ਚ ਹੈ। ਫਿਰ ਉਹਨੂੰ ਸਾਰਾ ਟੈਸਟ ਕਰਕੇ ਉਹਨੂੰ ਸਟੇਬਲਾਈਜ਼ ਕਰਕੇ ਫਿਰ ਉਹਨੂੰ ਦੁਬਾਰਾ ਹਸਪਤਾਲ ਜਾਣ ਦੀ ਸਲਾਹ ਦਿੱਤੀ ਗਈ, ਕਿਉਂਕਿ ਇਹ ਟਰਸ਼ਰੀ ਕੇਅਰ ਹਸਪੀਟਲ ਨਹੀਂ ਹੈ, ਇੱਥੇ ਟਰੋਮਾ ਸੈਂਟਰ ਹੈ, ਇੱਕ ਬਹੁਤ ਵਧੀਆ ਸਰਵਿਸ ਦੇ ਰਿਹਾ। ਮੈਨੂੰ ਯਾਦ ਹੈ ਕਿ ਦੀਵਾਲੀ ਵਾਲੇ ਦਿਨ ਇੱਕ ਐਕਸੀਡੈਂਟ ਹੋਇਆ ਸੀ, ਪੱਤਰਕਾਰਾਂ ਨੇ ਸਾਰਿਆਂ ਨੇ ਕਵਰ ਕੀਤਾ ਸੀਗਾ। ਉਦੋਂ ਮੇਰੇ ਖਿਆਲ 25-30 ਪੇਸ਼ੈਂਟ ਜਿਹੜੇ ਆ
ਹਾਂਜੀ ਹਾਂਜੀ ਸਰ।
ਸਰ, ਟਰੋਮਾ ਸੈਂਟਰ ਨੰਬਰ 3 ਹੈ ਨਾ?
ਉਹ ਆਲ ਹਾਂ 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 ਨਹੀਂ, ਫਸਟ ਜਿਹੜਾ ਹੁੰਦਾ ਨਾ ਜੀ ਉਹਦੇ 'ਚ,
ਤੀਜੇ ਦਰਜੇ ਦਾ, ਫਸਟ ਨਹੀਂ ਹੈ,
ਮੈਡੀਕਲ ਕਾਲਜ ਹੈ ਸਰ।
ਹਾਂ, ਉਹ ਉਹਦੇ 'ਚ ਹੈਗਾ ਵੀ ਉਹਦੇ ਵਿੱਚ ਨਾ ਜਿਹੜਾ ਉਹਦੀ ਕਲਾਸੀਫਿਕੇਸ਼ਨ ਹੈ, ਮੈਂ ਉਹਦੇ 'ਚ ਨਹੀਂ ਜਾਂਦਾ।
ਸੈਕੰਡ ਵੀ ਨਹੀਂ ਹੈ।
ਜਿਹੜਾ ਇਹਦੇ 'ਚ ਟੌਪ ਦਾ ਹੈਗਾ ਉਹਦੇ ਵਿੱਚ ਤਾਂ ਸਾਰੇ ਮੈਡੀਕਲ ਕਾਲਜ ਜਿੱਥੇ ਸਾਰੇ ਸਪੈਸ਼ਲਿਸਟ 24 ਘੰਟੇ ਆ, ਉਹ ਸਿਰਫ ਜਿਹੜਾ ਹੈਗਾ ਆਪਣੇ ਕੋਲ ਸੈਕਸ਼ਨ ਇੱਕੋ ਹੀ ਆ। ਤੇ ਜਿਹੜੇ ਦੋ ਵਾਲਾ ਉਹ ਵੀ ਆਪਣਾ ਜਲੰਧਰ ਹੈ। ਇਸ ਤੋਂ ਬਾਅਦ ਮਤਲਬ ਹੋਰ ਟਰਾਮਾ ਸੈਂਟਰ ਤੁਹਾਡੇ ਆਸੇ-ਪਾਸੇ ਕੋਈ ਨਹੀਂ ਔਰ GT road ਦੇ ਉੱਤੇ ਆ। ਔਰ ਬੜੀ ਵਾਰੀ ਜਿਹੜੇ ਤੁਹਾਡੇ ਇੱਥੇ 10, 15, 20 ਪੇਸ਼ੈਂਟਸ ਆਉਂਦੇ ਆ ਔਰ ਸਾਰੇ ਅਟੈਂਡ ਹੁੰਦੇ ਆ ਔਰ ਸਟਾਫ ਬੜੀ ਇਮਾਨਦਾਰੀ ਨਾਲ ਕਰੋਨਾ ਵੇਲੇ ਵੀ ਬਹੁਤ ਵਧੀਆ ਕੰਮ ਕੀਤਾ। ਸੋ ਮੇਰੀ ਮੀਡੀਆ ਨੂੰ ਵੀ ਇੱਕ ਬੇਨਤੀ ਹੈ ਜੀ ਕਿ ਤੁਸੀਂ ਦੇਖੋ, ਸਾਡੀ ਜਿਹੜੀ ਹੁਣ ਸਰਕਾਰ ਹੈ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਜੀ ਨੇ, ਉਹਨਾਂ ਨੇ ਇੱਕ ਬੜੀ ਰਿਸਪੌਂਸਿਵ ਸਰਕਾਰ ਹੈ। ਪਹਿਲਾਂ ਕਦੇ ਇੱਦਾਂ ਨਹੀਂ ਹੋਇਆ ਹੋਣਾ ਕਿ ਖਬਰ ਲੱਗੀ ਆ। ਅਸੀਂ ਮੀਡੀਆ ਦੀ ਫੀਡਬੈਕ ਨੂੰ ਬਹੁਤ ਇੰਪੋਰਟੈਂਸ ਦਿੰਦੇ ਹਾਂ। ਔਰ ਜਦੋਂ ਵੀ ਤੁਹਾਡੇ ਦੇਖੋ ਮੇਰੇ ਕੋਲੇ ਮੀਡੀਆ ਦੇ ਥਰੂ ਖਬਰ ਆਈ ਕਿ ਹਸਪਤਾਲ ਦੇ ਵਿੱਚ ਡੇਰਾਬੱਸੀ 'ਚ ਵਾਇਲੈਂਸ ਹੋ ਗਈ, ਗੁਰਦਾਸਪੁਰ 'ਚ ਵਾਇਲੈਂਸ ਹੋ ਗਈ, ਮੈਂ ਉਹਨਾਂ ਨੂੰ ਕਿਹਾ ਵੀ ਜਿਹੜਾ ਬੰਦਾ ਆ ਕੇ ਹਸਪਤਾਲ 'ਚ ਭੰਨ ਤੋੜ ਕਰਦਾ, ਹਸਪਤਾਲ ਦਾ ਕੋਈ ਲੈਣਾ ਦੇਣਾ ਨਹੀਂ ਸੀ, ਸਟਾਫ 'ਤੇ ਹਮਲਾ ਨਹੀਂ ਕੀਤਾ ਉਹਨਾਂ ਨੇ। ਦੋ ਪਾਰਟੀਆਂ ਦੀ ਬਾਹਰ ਲੜਾਈ ਹੋ ਗਈ, ਇੱਕ ਪਾਰਟੀ ਦਾਖਲ ਹੋ ਗਈ, ਦੂਜੀ ਵੀ ਆ ਗਈ, ਉੱਥੇ ਆਪਣੇ ਆਪਣੇ ਬੰਦੇ ਮੰਗਾ ਲਏ, ਉੱਥੇ ਤਾਂਡਵ ਮਚਾ ਦਿੱਤਾ, ਦੋਨੋਂ ਪਾਰਟੀਆਂ 'ਤੇ ਪਰਚਾ ਜੀ।
ਔਰ ਹੁਣ ਅਸੀਂ, ਮੈਂ ਕਿਹਾ ਵੀ ਇਹ ਗੱਲ ਨਹੀਂ ਬਣਦੀ ਜੀ, ਤੁਸੀਂ ਉਹਨਾਂ ਨੂੰ ਮੌਕੇ 'ਤੇ ਫੜਨਾ ਜੀ। ਮਤਲਬ ਨਵੇਂ ਸ਼ਹਿਰ ਮੌਕੇ 'ਤੇ ਫੜ ਲਿਆ ਜੀ, ਇੱਕ ਹੋਰ ਮੌਕੇ 'ਤੇ ਫੜ ਲਿਆ ਅਸੀਂ। ਹੁਣ ਵੀ ਉੱਥੋਂ ਭੱਜ ਨਹੀਂ ਸਕਦੇ ਤੁਸੀਂ, ਹਸਪਤਾਲ 'ਚ ਵਾਇਲੈਂਸ ਨਹੀਂ ਹੋ ਸਕਦੀ। ਸਾਰੇ ਹਸਪਤਾਲਾਂ ਦੇ ਵਿੱਚ ਦਵਾਈਆਂ ਨਾ ਇੱਥੇ ਮਤਲਬ ਖਬਰ ਦੇ ਵਿੱਚ ਲਿਖਿਆ ਹੋਇਆ ਜੀ, ਮਤਲਬ ਨਾ ਐਕਸਰੇ ਨਾ ਅਲਟਰਾਸਾਊਂਡ, ਸਾਡੇ ਕੋਲ ਸਾਰਾ ਕੁਛ ਹੈ। ਤੁਹਾਡੇ ਕੋਲ ਤਾਂ ਸੀਟੀ ਵੀ ਹੈ ਇੱਥੇ, ਸਾਡੇ ਕੋਲ ਸੀਟੀ ਸਕੈਨ ਹੈ ਇੱਥੇ ਜੀ, ਮਤਲਬ ਤਾਂ ਹੀ ਥ੍ਰੋਮਬੋਲਾਈਜ਼ ਹੁੰਦਾ ਪੇਸ਼ੈਂਟ ਮਤਲਬ ਨਾ।
ਹਾਂਜੀ ਸਰ।
ਅਤੇ ਅਸੀਂ ਇਹਨੂੰ ਹੋਰ ਅਪਗ੍ਰੇਡ ਕਰਨਾ ਚਾਹੁੰਦੇ ਹਾਂ ਔਰ ਕਰਾਂਗੇ ਵੀ ਅਸੀਂ ਇਹਨੂੰ ਮਤਲਬ ਨਾ। ਅਤੇ ਜਦੋਂ ਤੁਸੀਂ ਖਬਰ ਲਗਾਉਣੀ ਹੈ, ਰੱਬ ਦੇ ਵਾਸਤੇ ਜਿਹੜਾ ਹੈਗਾ ਉਹ ਟਰੂ ਫੈਕਟਸ ਦਿਓ ਉਹਦੇ। ਔਰ ਮਤਲਬ ਜਿਹੜਾ ਇਹ ਇੱਕ ਲੋਕਾਂ ਦੇ ਵਿੱਚ ਜਿਹੜਾ ਸਰਕਾਰੀ ਹਸਪਤਾਲਾਂ ਦਾ ਲਗਾਤਾਰ ਜਿਹੜਾ ਹੈਗਾ ਉਹ ਤੁਹਾਡਾ ਨਾਲੋਂ ਜ਼ਿਆਦਾ ਕਸੂਰ ਹੈ ਜਿਹੜਾ ਲੀਡਰ ਹੈ। ਜੇ ਉਹ ਕਿਸੇ ਮਤਲਬ ਅਕਾਲੀ ਦਲ ਦਾ ਵੀ ਲੀਡਰ ਹੈ, ਫਿਰ ਕੀ ਹੋ ਗਿਆ ਜੀ? ਜੇ ਅਸੀਂ ਕੰਮ ਚੰਗਾ ਕਰ ਰਹੇ ਹਾਂ ਤਾਂ ਤੁਸੀਂ ਚੰਗਾ ਨਹੀਂ ਕਹਿਣਾ, ਤੁਸੀਂ ਮਾੜਾ ਕਹਿ ਰਹੇ ਹੋ ਉਲਟਾ। ਮਤਲਬ ਨਾ ਤੁਸੀਂ ਫੈਕਟਸ ਨੂੰ ਡਿਸਟੋਰਟ ਕਰ ਰਹੇ ਹੋ ਸਿਰਫ ਖਬਰਾਂ 'ਚ ਰਹਿਣ ਵਾਸਤੇ। ਮੈਂ ਜਿਹੜੇ ਇਹੋ ਜਿਹੇ ਲੀਡਰ ਆ ਜਿਹੜੇ ਉਹਨਾਂ ਦੀ ਮੈਂ ਮਤਲਬ ਮੈਂ ਕੀ ਸ਼ਬਦ ਉਹਨਾਂ ਵਾਸਤੇ ਵਰਤਾਂ, ਉਹਨਾਂ ਦੀ ਮੈਂ ਨਿੰਦਾ ਕਰਦਾ, ਇਹ ਨਹੀਂ ਹੋਣਾ ਚਾਹੀਦਾ, ਮਤਲਬ ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਸੀਗਾ। ਅਤੇ ਜੇ ਉਹਨਾਂ 'ਚ ਇਨਸਾਨੀਅਤ ਹੈ, ਉਹਦੇ ਚਾਚੇ ਦੀ ਜੇ ਜ਼ਿੰਦਗੀ ਇਸ ਹਸਪਤਾਲ ਕਰਕੇ ਬਚੀ ਸੀ, ਜੇ ਉਹਨਾਂ ਨੂੰ ਮੈਡੀਕਲ ਦੇ ਕੇ ਔਰ ਐਂਬੂਲੈਂਸ 'ਤੇ ਵੀ ਸ਼ਿਫਟ ਕੀਤਾ ਗਿਆ, ਡਾਕਟਰ ਨੇ ਖੁਦ ਟੈਲੀਫੋਨ ਕਰਕੇ ਐਂਬੂਲੈਂਸ ਬੁਲਾਈ ਹੈ। ਇੰਨਾ ਜ਼ਿਆਦਾ ਝੂਠ ਜੀ, ਮਤਲਬ ਅਖਬਾਰਾਂ ਦਾ ਵੀ ਜਿਹੜਾ ਫਰਜ਼ ਹੈ, ਤੁਹਾਡਾ ਵੀ, ਤੁਹਾਡਾ ਜਿਹੜਾ ਪੇਪਰ ਹੈਗਾ ਬੜੇ ਰਿਪਿਊਟਡ ਪੇਪਰ ਹੈ, ਮੈਂ ਦੋਨਾਂ ਦਾ ਦੇਖਿਆ, ਮੈਂ ਅਖਬਾਰਾਂ ਦੇ ਵੀ ਨਾਂ ਨਹੀਂ ਲੈ ਰਿਹਾ ਜੀ, ਦੋਨੇ ਹੀ ਅਖਬਾਰ ਰਿਪਿਊਟਡ ਹੈ, ਬੜੀ ਵੱਡੀ ਸਰਕੂਲੇਸ਼ਨ ਹੈ। ਮਤਲਬ ਐਂ ਨਹੀਂ ਕੋਈ ਇੱਕ ਤਾਂ ਹੁੰਦਾ ਨਾ ਵੀ ਕੋਈ ਲੋਕਲ ਕਿਸੇ ਬੰਦੇ ਨੇ ਕੋਈ ਮਤਲਬ ਜਿਹੜਾ ਉਹਨੇ ਆਪਣਾ ਲੋਕਲ ਜਿਹਾ ਪੇਪਰ ਸ਼ੁਰੂ ਕੀਤਾ, ਉਹਨੇ ਇਹੋ ਜਿਹੀ ਘਟੀਆ ਖਬਰ ਲਾਤੀ, ਬਟ ਜਦੋਂ ਕੋਈ ਰਿਪਿਊਟਡ ਖਬਰ ਲਾਉਂਦਾ ਉਹਦੀ ਇੱਕ ਵੈਲਿਊ ਹੈ। ਤੁਸੀਂ ਆਪਣੀ ਵੈਲਿਊ ਹੀ ਗਵਾ ਦੋਗੇ। ਲੋਕਾਂ ਨੇ ਟੀ.ਵੀ ਦੇਖਣਾ ਬੰਦ ਕਰਤਾ ਅਤੇ ਜੇ ਆਪਾਂ ਇੱਦਾਂ ਦੀਆਂ ਖਬਰਾਂ ਲਾਵਾਂਗੇ, ਲੋਕਾਂ ਨੇ ਅਖਬਾਰ ਪੜ੍ਹਨੇ ਵੀ ਬੰਦ ਕਰ ਦੇਣੇ। ਸੋ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਤੁਸੀਂ ਜਿਹੜਾ ਹੈਗਾ ਟਰੂ ਫੈਕਟਸ ਦੱਸੋ। ਪੇਸ਼ੈਂਟ ਜਦੋਂ ਸਾਲ ਪਹਿਲਾਂ ਆਇਆ ਉਦੋਂ ਵੀ ਉਹਦੀ ਜਾਨ ਬਚਾਈ ਗਈ, ਹੁਣ ਵੀ ਉਹਦੀ ਜਾਨ ਬਚਾਉਣ ਵਾਸਤੇ ਇੱਥੇ ਪਹਿਲਾਂ ਸਾਰੀ ਉਹਨੂੰ ਸਟੇਬਲਾਈਜ਼ ਕਰਕੇ ਐਂਬੂਲੈਂਸ ਦੇ ਵਿੱਚ ਸ਼ਿਫਟ ਕੀਤਾ ਗਿਆ। ਮੈਂ ਪੂਰੀ ਉਮੀਦ ਕਰਦਾ ਕਿ ਤੁਸੀਂ ਇਹ ਜਿਹੜੇ ਸਾਰੇ ਫੈਕਟਸ ਆ ਸਾਰੇ ਜਣੇ ਛਾਪੋਗੇ ਵੀ ਔਰ ਮੀਡੀਆ ਦੇ ਵਿੱਚ ਵੀ ਦਿਖਾਓਗੇ।
ਬਿਲਕੁਲ ਛਾਪਾਂਗੇ।
ਠੀਕ ਹੈ ਜੀ।
ਤੇ ਸਰ, ਉਹ ਜਿਹੜੇ ਕੁਝ ਡਾਕਟਰ ਨੇ ਉਹ ਸਟੇਸ਼ਨ ਛੱਡ ਕੇ ਜਾਂਦੇ ਨੇ, ਹਾਊਸ ਰੈਂਟ ਲੈਂਦੇ ਨੇ, ਈਵਨ 24 ਘੰਟੇ SMO ਮੌਜੂਦ ਹੁੰਦੇ ਨੇ, ਪਰ ਡਾਕਟਰ ਸਟੇਸ਼ਨ ਛੱਡ ਜਾਂਦੇ ਨੇ ਜੀ।
ਸੋ ਦੇਖੋ, ਇਹਦੇ ਵਿੱਚ ਅਸੀਂ ਬਹੁਤ ਸਾਰੇ ਰਿਫਾਰਮਸ ਹੈ। ਆਈਡਲੀ ਜਿਹੜਾ ਹੈਗਾ ਗੌਰਮੈਂਟ ਇੱਕ ਪ੍ਰੋਸੈਸ ਦੇ ਵਿੱਚ ਹੈ, ਜਿਵੇਂ ਅਸੀਂ ਦਵਾਈਆਂ ਸਾਰੇ ਹਸਪਤਾਲਾਂ 'ਚ ਪਹੁੰਚਾਤੀਆਂ, ਡਾਕਟਰ 400 ਪਹਿਲਾਂ ਭਰਤੀ ਕੀਤੇ, 1000 ਹੋਰ ਭਰਤੀ ਕਰ ਰਹੇ ਹਾਂ, ਐਕਸਰੇ ਅਲਟਰਾਸਾਊਂਡ ਦੀਆਂ ਮਸ਼ੀਨਾਂ ਸਾਰੇ ਹਸਪਤਾਲਾਂ 'ਚ ਪਹੁੰਚਾਤੀਆਂ, ਜਿਹੜੇ ਸਾਡੇ GT road 'ਤੇ ਜਿੰਨੇ ਸੈਂਟਰ ਆ ਸਾਰਿਆਂ ਦੇ ਵਿੱਚ CT scan ਦੀ ਸੁਵਿਧਾ ਕਰ ਰਹੇ ਹਾਂ, ਇੱਥੇ ਹੋ ਚੁੱਕੀ ਹੈ। ਸੋ ਬਹੁਤ ਸਾਰੇ ਕੰਮ ਹੈ। ਇਸੇ ਤਰ੍ਹਾਂ ਅਸੀਂ ਰੈਜ਼ੀਡੈਂਸਸ ਬਣਾਉਣੀ ਹੈ ਸਟਾਫ ਨਰਸਸ ਵਾਸਤੇ, ਡਾਕਟਰਸ ਵਾਸਤੇ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਇਹ ਪੰਜਾਬ ਸਰਕਾਰ ਨੇ ਪਹਿਲੀ ਵਾਰੀ ਕੀਤਾ ਕਿ ਜਿਹੜੇ ਬੰਦੇ ਪੋਸਟ ਗ੍ਰੈਜੂਏਸ਼ਨ ਕਰਦੇ ਆ, ਜਿਹੜੇ 250 ਤੋਂ ਉੱਪਰ ਹੁੰਦੇ ਆ, ਉਹ ਬੌਂਡ ਭਰਦੇ ਸੀ ਮੰਨ ਲਓ ਨਾ ਜੀ। ਇਹ ਪਿਛਲੇ 20 ਸਾਲ ਤੋਂ ਮਤਲਬ 10 ਸਾਲ ਉਹਨਾਂ ਦੀ ਸਰਕਾਰ, 10 ਸਾਲ ਉਹਨਾਂ ਦੀ ਸਰਕਾਰ ਸੀ, ਅਕਾਲੀ BJP ਦੀ, ਫਿਰ ਕਾਂਗਰਸ ਦੀ, ਵਾਰੀ ਵਾਰੀ ਲੈ ਕੇ ਇਹਨਾਂ ਨੇ ਕਿਸੇ ਨੇ ਸੋਚਿਆ ਵੀ ਇਹ ਬੌਂਡ ਕਿਉਂ ਭਰਾਉਂਦੇ ਹਾਂ ਅਸੀਂ? ਉਹਦੇ 'ਤੇ ਲਿਖਿਆ ਹੁੰਦਾ ਕਿਉਂਕਿ ਸਾਨੂੰ ਸਪੈਸ਼ਲਿਸਟ ਚਾਹੀਦੇ ਆ। ਜੇ ਇਹਨਾਂ ਨੇ 20 ਸਾਲ 'ਚ ਡਾਕਟਰ ਰੱਖੇ ਹੁੰਦੇ ਤਾਂ ਆਪਣੇ ਕੋਲ ਸ਼ਾਰਟੇਜ ਨਹੀਂ ਹੋਣੀ ਸੀ। ਜੇ ਇਹਨਾਂ ਨੇ ਸਟਾਫ ਭਰੇ ਹੁੰਦੇ, ਜੇ ਜਿੱਦਾਂ ਸਾਡੀ ਸਰਕਾਰ ਕੰਮ ਕਰ ਰਹੀ ਆ, ਅਸੀਂ ਬਹੁਤ ਸਾਰੇ ਪੋਜ਼ੀਟਿਵ ਰਿਫਾਰਮਸ ਕਰ ਰਹੇ ਹਾਂ। ਤੁਸੀਂ ਜਿਹੜੀਆਂ ਪੋਜ਼ੀਟਿਵ ਹੈ, ਤੁਸੀਂ ਪਿੱਛੇ ਨੂੰ ਨਾ ਦੇਖੋ, ਅੱਗੇ ਨੂੰ ਦੇਖੋ। ਇਹ ਸਰਕਾਰ ਹੈ ਵਿਦ ਆਲ ਜਿੰਨਾ ਵੀ ਸਾਨੂੰ ਜੋ ਅਸੀਂ ਇਹਨਾਂ ਤੋਂ ਇਨਹੈਰਿਟ ਕੀਤਾ, ਇੱਕ ਡਿਲੈਪੀਡੇਟਡ ਹਸਪਤਾਲ ਜੀ, ਮਤਲਬ ਉਹਨਾਂ 'ਚ ਸਾਰਿਆਂ ਦੇ ਵਿੱਚ ਅਸੀਂ ਪੰਜਾਬ ਦੇ ਸਾਰਿਆਂ 'ਚ ਰੰਗ ਰੋਗਨ ਕਰਕੇ ਸਾਰਿਆਂ ਦੇ ਵਾਸ਼ਰੂਮ ਠੀਕ ਕਰ ਰਹੇ ਹਾਂ, ਸਾਰਿਆਂ ਦੀਆਂ ਲਿਫਟਾਂ ਠੀਕ ਕਰ ਰਹੇ ਹਾਂ ਜੀ।
ਬਹੁਤ ਆਰੰਭ ਹੋ ਰਿਹਾ, ਇੱਥੇ ਵੀ ਹੋ ਰਿਹਾ।
ਤੁਹਾਡੇ ਲੁਧਿਆਣੇ ਦੇ ਵਿੱਚ ICU ਸ਼ੁਰੂ ਕੀਤਾ, ਪਹਿਲੀ ਵਾਰੀ ਹੋਇਆ ਉੱਥੇ। ਲੁਧਿਆਣੇ ਦਾ it was rat infested hospital, ਚੂਹੇ ਚੂਹੇ ਸੀ ਜਦੋਂ ਮੈਂ ਪਹਿਲੀ ਵਾਰੀ ਉੱਥੇ ਗਿਆ। ਹੁਣ ਜਾ ਕੇ ਦੇਖੋ ਤੁਸੀਂ ਹਸਪਤਾਲ। ਉਹਦੇ ਵਿੱਚ ਦੂਜੀ ਗੱਲ ਇਹ ਆ ਕਿ ਅਸੀਂ ਸਾਡੇ ਵਾਸਤੇ ਕਿਸੇ ਵਾਸਤੇ ਕੋਈ ਜਿਹੜਾ ਸਾਡਾ ਸਟਾਫ ਹੈ ਬਿਲਕੁਲ ਇੱਥੇ ਮਤਲਬ ਪ੍ਰੈਜ਼ੈਂਟ ਹੋਏਗਾ। ਦੂਜੀ ਗੱਲ ਹੈ ਵੀ ਇਹਨਾਂ ਨੇ ਵੀ ਟੈਲੀ ਕੰਸਲਟੇਸ਼ਨ ਕੀਤੀ ਆ। ਸਟੈਂਡਿੰਗ ਇੰਸਟਰਕਸ਼ਨ ਹੈ ਕਿ ਡਾਕਟਰ ਆਪਣਾ ਫੋਨ ਨਹੀਂ ਬੰਦ ਕਰ ਸਕਦੇ, ਇਹਨਾਂ ਦਾ ਆਪਣਾ ਇੱਕ ਨੈਟਵਰਕ ਹੈ। ਪਿੱਛੇ ਲੜਾਈ ਲੱਗੀ ਸੀ, WhatsApp group ਬਣਾਏ ਆ ਅਸੀਂ। ਤੁਹਾਡੇ ਮਤਲਬ ਇਹ ਤਾਂ ਟਰਾਮਾ ਕਰਕੇ ਅਸੀਂ ਇੱਕ ਕਾਨੂੰਨ ਹੀ ਬਣਾ ਦਿੱਤਾ ਜੀ ਵੀ ਸਰਕਾਰ ਸਾਰਾ ਪੈਸਾ ਖਰਚਾ ਕਰੇਗੀ, ਚਾਹੇ ਸਾਡਾ ਸਰਕਾਰੀ ਹਸਪਤਾਲ ਹੈ, ਤੁਹਾਡੇ ਇੱਥੇ ਪ੍ਰਾਈਵੇਟ ਹਸਪਤਾਲ ਵੀ ਆ। ਜੇ ਰੱਬ ਨਾ ਕਰੇ ਦਾ ਰੋਡ ਐਕਸੀਡੈਂਟ ਹੋ ਗਿਆ, ਉਹਦੇ 'ਚ ਅਸੀਂ ਐਕਟਸ ਆਫ ਟੈਰਰਿਜ਼ਮ ਵੀ ਪਾਤੇ, ਐਕਟਸ ਆਫ ਵਾਰ ਵੀ ਪਾਤੇ, ਉਹਨੂੰ ਐਕਸਪੈਂਡ ਕਰ ਰਹੇ ਹਾਂ। ਮਤਲਬ ਜਿਹੜਾ ਬਰਨ ਦੇ ਕੇਸਸ ਵੀ ਜਿਹੜੇ ਸਾਡੇ ਕਿਤੇ ਕਿਸੇ ਨੂੰ ਬਰਨਸ ਹੋ ਜਾਂਦੇ ਆ, ਉਹ ਵੀ ਅਸੀਂ ਉਹਦੇ ਵਿੱਚ ਪਾ ਰਹੇ ਹਾਂ। ਅਸੀਂ ਲੋਕਾਂ ਨੂੰ ਏ ਕਲਾਸ ਸਰਵਿਸਿਜ਼ ਦੇ ਰਹੇ ਹਾਂ। ਮੇਰਾ ਖਿਆਲ ਇਹਨੂੰ ਸਿਹਤ ਕ੍ਰਾਂਤੀ ਤੁਸੀਂ ਕਹਿ ਸਕਦੇ ਹੋ।
ਇੱਕ ICU ਵੀ ਦਿਓ ਸਾਨੂੰ ਇੱਥੇ, ICU ਸਾਨੂੰ ਵੀ ਦਿਓ।
ਹਾਂਜੀ, ICU ਦਾ ਦੇਖੋ, ਮੈਂ ਆਲਰੇਡੀ ਇਸੀ ਗੱਲ ਕਰਕੇ ਹਟਿਆ ਜੀ। ਮੈਂ ਸਟਾਫ ਨੂੰ ਟ੍ਰੇਨ
MRI ਤੇ ICU ਜ਼ਰੂਰੀ ਹੈ ਜੀ।
ਮੈਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ।
ਹਾਂਜੀ,
ਪੰਜਾਬ ਦੇ ਵਿੱਚ ਇੰਨੇ ਬੈੱਡ ਹੋਣਗੇ, ਵੈਰੀ ਰੇਅਰਲੀ ਪੇਸ਼ੈਂਟ PGI ਸਾਨੂੰ ਭੇਜਣਾ ਪਏਗਾ। ਉਹਨਾਂ ਦੇ ਨਾਲ ਵੀ ਅਸੀਂ ਟੈਲੀ ਕੰਸਲਟੇਸ਼ਨ ਕਰ ਰਹੇ ਹਾਂ।
ਸਰ, ਇੱਕ ENT ਵੀ ਡਾਕਟਰ ਹੈ ਨਹੀਂ ਇੱਥੇ।
ਡਾਕਟਰ ਸਾਹਿਬ, ENT doctor ਇੱਕ ਸਾਲ ਹੋ ਗਿਆ ਜੀ।
ਉਹ
ਮੈਂ ਮੰਗ ਪੱਤਰ ਦਿੱਤਾ ਸੀਗਾ ਤੁਹਾਡੇ ਨਾਂ ਤੇ ਤੇ ਐਸਡੀਐਮ ਸਾਹਿਬ ਦੇ ਰਾਹੀਂ।
ਸਰ, ਇਹ ਲੰਬੇ ਸਮੇਂ ਤੋਂ ਸਰ ਗੈਰ ਹਾਜ਼ਰ ਚੱਲ ਰਹੇ ਨੇ ਜੀ ਤੇ ਆਪਣਾ ਪ੍ਰਾਈਵੇਟ ਹਸਪੀਟਲ ਚਲਾ ਰਹੇ ਨੇ ਜੀ, ਰਜਾਈ ਨਾਲ ਸੈਪਟ ਨਹੀਂ ਹੋਇਆ ਇਹਦਾ।
ਮੈਂ ਵੌਇਸ ਆਫ Khanna ਸਿਟੀਜ਼ਨ ਦਾ ਪ੍ਰੈਜ਼ੀਡੈਂਟ ਹਾਂ ਜੀ, ਤੇ ਆ ਡਾਕਟਰ ਸਾਹਿਬ ਨੂੰ ਵੀ ਮੈਂ ਦੇ ਕੇ ਗਿਆ ਸੀ ਸਰ, ਇਹਨਾਂ ਦੇ ਨੂੰ ਵੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹੁਣ ਜੋ ਮੈਂ ਤੁਹਾਨੂੰ ਹੁਣੇ ਬੇਨਤੀ ਕਰਕੇ ਹਟਿਆ ਨਾ ਜੀ ਕਿ ਸਾਡੇ ਕੋਲ ਸਾਰੇ ਸਪੈਸ਼ਲਿਸਟਾਂ ਦੀ ਥੋੜ੍ਹ ਆ। ਅੱਜ ਵੀ ਮੇਰੇ ਕੋਲ ਆਇਆ ਸੀਗਾ ਦੋ ENT ਵਾਲੇ। ਮੈਂ ਉਹਨਾਂ ਨੂੰ ਕਿਹਾ ਵੀ ਚਲੋ ENT ਵਾਲੇ ਦਾ ਨਾ ਜੀ ਆਪਣਾ ਸਰ ਜਾਂਦਾ, ਵੀ ਤੁਸੀਂ ਇੱਕ ਡਾਕਟਰ ਤੁਸੀਂ ਦੋ ਦੋ ਹਸਪਤਾਲਾਂ 'ਚ ਕੰਮ ਲੈ ਰਹੇ ਆ। ਇਹ ਵੀ ਸਾਰੇ ਮੈਂ ਕਰਾਂਗਾ ਜੀ, ਮੇਰੇ ਧਿਆਨ ਵਿੱਚ ਆ ਸਾਰਾ। ਇਹਦੇ ਵਿੱਚ ਜਿਹੜਾ ਤੁਹਾਡਾ ਜਿਹੜਾ ਇਹ ਹਸਪੀਟਲ ਹੈ ਨਾ ਜੀ, ਇਹਦੇ ਵਿੱਚ ਸਾਡਾ ਬੇਸਿਕਲੀ ਟਰਾਮਾ ਮੈਨੇਜਮੈਂਟ, ਡਿਲੀਵਰੀ ਹੋ ਜੇ, ਸਾਰੀਆਂ ਸਪੈਸ਼ਲਿਟੀਜ਼ ਇੱਥੇ ਨਹੀਂ ਹੋਣਗੀਆਂ ਤੁਹਾਡੀਆਂ ਜੀ। ਇਹਨੂੰ ਹੋਰ ਅਪਗ੍ਰੇਡ ਕਰਾਂਗੇ ਜੀ, ਵੱਡਾ ਹਸਪਤਾਲ ਹੈ, ਇਹਨੂੰ ਅਸੀਂ ਹੋਰ ਇਹਨੂੰ ਬਹੁਤ ਜ਼ਿਆਦਾ ਇੰਪਰੂਵ ਕਰਾਂਗੇ, ਇਹ ਕਰਾਂਗੇ ਅਸੀਂ।
thank you ਜੀ,
We are in the process.
ਨਹੀਂ ਸਰ, ਜਿਨ੍ਹਾਂ ਦਾ ਰਜਾਈ ਸੈਪਟ ਨਹੀਂ ਹੋਇਆ ਉਹ ਪ੍ਰਾਈਵੇਟ ਹਸਪੀਟਲ ਚਲਾ ਸਕਦੇ ਨੇ।
ਬਾਈ, ਇੱਕ ਬੇਨਤੀ ਸੁਣ ਲਓ ਜੀ ਡਾਕਟਰ ਸਾਹਿਬ।
50 ਲੱਖ ਦਾ ਬਾਉਂਡ ਵੀ ਉਹਨਾਂ ਵੱਲ ਜਿਹੜਾ ਉਹ ਬਾਕੀ ਹੈ ਜੀ।
ਦੇਖੋ, ਇਹ ਤਾਂ ਮੈਂ ਕਰ ਦਿੱਤਾ ਵੀ ਜਾਂ ਤਾਂ ਬੌਂਡ ਦੇ ਪੈਸੇ ਦੇਗਾ ਜੀ ਜਾਂ ਆਪਣੀ ਸਰਵਿਸ ਫ੍ਰੀ ਦੇਗਾ,
ਉਹ ਜ਼ਰੂਰੀ ਆ।
ਠੀਕ ਹੈ, thank you ਜੀ।
ਇਹ ਦੋਨੋਂ। ਅੱਛਾ, ਉਹਦੇ 'ਚ ਮੈਂ ਇੱਕ ਚੀਜ਼ ਹੋਰ ਕਰ ਰਿਹਾ ਜੀ। ਪਹਿਲਾਂ ਕੀ ਹੁੰਦਾ ਸੀ, ਛੱਡ ਕੇ ਚਲੇ ਜਾਂਦੇ ਸੀਗੇ, ਤੁਸੀਂ ਚਿੱਠੀਆਂ ਪਾਈ ਜਾਓ, ਕੁਛ ਨਹੀਂ ਹੁੰਦਾ। ਮੈਂ ਕਿਹਾ ਜੀ ਜਿਹੜਾ ਬੰਦਾ ਤੁਹਾਡਾ ਮਤਲਬ ਕੋਈ ਵੀ ਜੇ ਮਾਲ ਪ੍ਰੈਕਟਿਸ ਕਰਦਾ, ਮੈਨੂੰ ਤੁਸੀਂ ਨਾ ਉਹਦੇ 'ਚ ਇਹ ਖਬਰ ਦਾ ਇਸ਼ੂ ਨਹੀਂ ਹੁੰਦਾ, ਤੁਸੀਂ ਮੈਨੂੰ ਦਿਓ ਇਨਫੋਰਮੇਸ਼ਨ। ਮੇਰੇ ਕੋਲ ਲੁਧਿਆਣੇ ਤੋਂ ਇਨਫੋਰਮੇਸ਼ਨ ਆਈ ਹੈ, ਠੀਕ ਹੈ ਜੀ, ਬੜੀ ਰਿਸਪੈਕਟੇਬਲ ਫੈਮਿਲੀ ਸੀ, SMO ਬਣਨਾ ਸੀ, ਸਾਰਾ ਕੁਝ ਮਿਲਦਾ, ਤੁਸੀਂ ਹਸਪਤਾਲ 'ਚ ਬੈਠ ਕੇ ਪੈਸੇ ਲੈ ਰਹੇ ਹੋ, ਸਸਪੈਂਡ ਕਰ ਦਿਓ, ਠੀਕ ਹੈ। ਤੇ ਮੇਰੇ ਵੱਲੋਂ ਕੋਈ ਲੀਨੀਅੰਸੀ ਨਹੀਂ ਹੈ ਜੀ। ਅਸੀਂ ਬਿਲਕੁਲ ਜਿਹੜੀ ਸਾਡੀ ਸਰਕਾਰ ਹੈ, ਜ਼ੀਰੋ ਟੋਲਰੈਂਸ ਹੈ for any kind of corruption, any negligence of duty, but kindly ਜਿਹੜੇ ਡਾਕਟਰ ਅੱਛਾ ਕੰਮ ਕਰਦੇ ਆ, ਜਿਹੜੇ ਫੈਕਟਸ ਆਫ the case ਹੈ, ਉਹਦੇ ਫੈਕਟਸ ਦੇ ਹਿਸਾਬ ਨਾਲ ਗੱਲ ਕਰੋ।
ਨਹੀਂ, ਉਸ ਮਾਮਲੇ ਤੁਸੀਂ ਬਹੁਤ ਵੱਡੀ ਗੱਲ ਕੀਤੀ ਹੈ ਜੀ। ਜਿੱਦਾਂ ਦੀ ਫੈਮਿਲੀ ਹੈ, ਉਸ ਹਿਸਾਬ ਨਾਲ ਐਕਸ਼ਨ ਲੈਣਾ ਬੜੀ ਵੱਡੀ ਗੱਲ ਸੀ।
ਸੱਚਾਈ ਜਿਹੜੀ ਹੈਗੀ ਆ ਨਾ ਜੀ, ਆਪਾਂ ਸਰਕਾਰੀ ਹਸਪਤਾਲਾਂ ਨੂੰ ਬਿਨਾਂ ਮਤਲਬ ਦੇ ਵੀ ਬਦਨਾਮ ਨਹੀਂ ਕਰੀਏ।
ਡੀਗ੍ਰੇਡ ਨਾ ਕਰੀਏ ਅਸੀਂ,
ਹਾਂਜੀ, ਹਾਂ, ਬਿਲਕੁਲ ਨਾ ਕਰੀਏ ਜੀ। ਆਪਾਂ ਜਿਹੜੀ ਸਲਾਹ ਤੁਹਾਨੂੰ ਸਰਕਾਰੀ ਡਾਕਟਰ ਦੇਗਾ, ਪ੍ਰਾਈਵੇਟ ਵਾਲਾ ਤੁਹਾਡੇ 20 ਟੈਸਟ ਕਰਾਏਗਾ ਜੀ। ਇਹ ਜੇ ਲੋੜ ਹੋਏਗੀ ਤਾਂ ਟੈਸਟ ਕਰਾਏਗਾ ਤੁਹਾਡੇ, ਮਤਲਬ ਤੁਹਾਨੂੰ ਸਹੀ ਰਾਏ ਦਿਓਗੇ।
ਨਾਲੇ ਉਹ ਫ੍ਰੀ ਹੋਣਗੇ।
ਜੇ ਆਪਰੇਸ਼ਨ ਦੀ ਲੋੜ ਨਹੀਂ ਹੈ, ਦੇਖੋ ਮੈਂ ਵੀ ਪ੍ਰਾਈਵੇਟ ਪ੍ਰੈਕਟਿਸ ਕੀਤੀ ਆ, ਉਹਦੇ ਤੇ ਪ੍ਰੈਸ਼ਰ ਹੁੰਦੇ ਆ। ਉਹਨੇ ਜ਼ਮੀਨ ਖਰੀਦੀ ਆ, ਉਹਨੇ ਬਿਲਡਿੰਗ ਖੜੀ ਕੀਤੀ ਆ, ਉਹਨੇ ਕਰੋੜਾਂ ਰੁਪਏ ਦੀਆਂ ਮਸ਼ੀਨਾਂ ਖਰੀਦੀਆਂ, ਉਹਨੂੰ ਹੋਏਗਾ ਮੈਂ ਟੈਸਟ ਵੀ ਕਰਨਾ, ਟੈਸਟ ਕਰ ਲਾਂ। ਮਤਲਬ ਇਹ ਨਾਟ ਦੈਟ ਕਿ ਉਹ ਬਹੁਤ ਵਧੀਆ ਕੰਮ ਕਰ ਰਹੇ ਆ ਪ੍ਰਾਈਵੇਟ ਹਸਪਤਾਲ। ਸਾਡੇ ਨਾਲ ਪ੍ਰਾਈਵੇਟ ਡਾਕਟਰਾਂ ਦੇ ਜਿਹੜੇ ਹਸਪਤਾਲਾਂ ਦੇ ਡਾਕਟਰ ਹੈ, ਖਾਸ ਕਰਕੇ ਤੁਹਾਡੇ CMC DMC ਵਾਲੇ, ਉਹ ਸਾਡੇ ਨਾਲ ਕੋਲੈਬੋਰੇਟ ਕਰ ਰਹੇ ਆ ਵੀ ਲੋਕਾਂ ਦੇ ਭਲੇ ਵਾਸਤੇ। ਅਸੀਂ ਬਹੁਤ ਸਾਰੇ ਤੁਹਾਡਾ ਹਾਰਟ ਅਟੈਕ ਦੇ ਉੱਤੇ, ਬ੍ਰੇਨ ਸਟ੍ਰੋਕ ਦੇ ਉੱਤੇ, ਐਪੀਲੈਪਸੀ ਦੇ ਉੱਤੇ, ਮਤਲਬ ਅਸੀਂ ਆਪਸ ਕੋਲੈਬੋਰੇਟ ਕਰ ਰਹੇ ਹਾਂ। ਅਸੀਂ ਪੰਜਾਬ ਦੇ ਵਿੱਚ ਬਹੁਤ ਜਲਦੀ ਜਿਹੜਾ ਹੈਗਾ ਉਹ ਜਿਹੜੇ ਤੁਹਾਡੇ ਥੈਲੇਸੀਮੀਆ ਦੇ ਪੇਸ਼ੈਂਟ ਆ, ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਬੋਨ ਮੈਰੋ ਟ੍ਰਾਂਸਪਲਾਂਟ ਸ਼ੁਰੂ ਕਰਨ ਜਾ ਰਹੇ ਹਾਂ ਜੀ, ਗਵਰਨਮੈਂਟ ਕੋਸ਼ਿਸ਼ ਕਰ ਰਹੀ ਆ। ਇਸੇ ਤਰ੍ਹਾਂ ਜਿਹੜੇ ਮਤਲਬ ਬੱਚਾ ਜਿਹੜਾ ਥੈਲੇਸੀਮੀਆ ਦਾ ਪੈਦਾ ਹੁੰਦਾ, ਸਾਰੀ ਉਮਰ ਪੇਰੈਂਟਸ ਹੋਰ ਕੋਈ ਕੰਮ ਨਹੀਂ ਕਰਦੇ, ਉਹਨੂੰ 10 ਸਾਲ ਦੀ ਉਮਰ ਤੋਂ ਪਹਿਲਾਂ ਹੀ, ਉਸ ਤੋਂ ਪਹਿਲਾਂ ਹੀ ਹੋਣੀ ਆ, ਛੋਟੀ ਛੋਟੀ ਉਮਰ 'ਚ ਹੁੰਦੀ ਆ।
ਬੁਲਾਉਣਾ ਸ਼ੁਰੂ ਹੋ ਜਾਂਦੇ ਸੀ ਉਹਨਾਂ।
ਜਿਹੜਾ ਬੱਚਾ ਗੁੰਗਾ ਬਹਿਰਾ ਪੈਦਾ ਹੋਇਆ ਨਾ ਜੀ, ਉਹਦੇ ਵਿੱਚ ਜਿਹੜਾ ਕੋਕਲੀਅਰ ਟ੍ਰਾਂਸਪਲਾਂਟ ਹੋਣਾ, ਉਹਦੇ ਵਾਸਤੇ ਅਸੀਂ very close to start a cochlear transplant। ਉਹ ਸਾਰੀ ਉਹਦਾ ਬੱਚਾ ਸਾਰੀ ਉਮਰ ਅਪਾਹਜ ਰਹਿੰਦਾ, ਉਹ ਸਾਰੀ ਉਮਰ ਅਪਾਹਜ ਨਹੀਂ ਰਹੇਗਾ ਜੀ ਉਹ, ਚਾਹੇ ਉਹਦੇ ਚੋਂ 80% ਠੀਕ ਹੋਣ, 70% ਹੋਣ, 50% ਹੋਣ, ਬਟ ਅਸੀਂ ਉੱਧਰ ਨੂੰ ਸੋਚ ਰਹੇ ਹਾਂ ਜੀ। ਜਿੰਨੀਆਂ ਵੀ ਤੁਹਾਡੀਆਂ ਬਿਮਾਰੀਆਂ ਹੈਗੀਆਂ, ਸਾਰੀਆਂ ਬਿਮਾਰੀਆਂ ਵਾਸਤੇ ਮੈਨੂੰ ਹਾਰਟ ਦੇ ਵਾਸਤੇ, ਮਤਲਬ ਮੈਂ ਹਰ ਹਸਪਤਾਲ 'ਚ ਹਾਰਟ ਦਾ ਡਾਕਟਰ ਨਹੀਂ ਹੋ ਸਕਦਾ ਜੀ, ਲੇਕਿਨ ਪੰਜਾਬ 'ਚ ਮੈਂ ਚਾਰ ਤਾਂ ਮੈਡੀਕਲ ਕਾਲਜ ਹੈ, ਚਾਰ ਜਗ੍ਹਾ ਹੋਰ ਕਰ ਦੂੰਗਾ ਜੀ, ਬ੍ਰੇਨ ਦਾ ਕਰ ਦੂੰਗਾ ਹੌਲੀ ਹੌਲੀ। ਇਸੇ ਤਰ੍ਹਾਂ ਤੁਹਾਡਾ ਬੋਨ ਮੈਰੋ ਟ੍ਰਾਂਸਪਲਾਂਟ ਇੱਕ ਹਸਪਤਾਲ ਬਹੁਤ ਹੈ ਜੀ ਮੈਨੂੰ। ਤੋ ਇਸ ਤਰ੍ਹਾਂ ਜਿਹੜੇ ਕਰ ਕਰਕੇ ਅਸੀਂ ਹੱਬ ਐਂਡ ਸਪੋਕ ਦੇ ਨਾਲ ਜਿੰਨੇ ਸਾਡੇ ਪੈਰੀਫਰਲ ਹਸਪੀਟਲ ਹੈ, ਡਾਕਟਰਸ ਦੀ ਟ੍ਰੇਨਿੰਗ ਬਿਹਤਰ ਕਰ ਰਹੇ ਹਾਂ, ਡਾਕਟਰਾਂ ਨੂੰ ਸਹੂਲਤ ਦੇ ਰਹੇ ਹਾਂ, ਸਟਾਫ ਨੂੰ ਸਹੂਲਤ ਦੇ ਰਹੇ ਹਾਂ ਔਰ ਨਰਸਸ ਵੀ ਭਰਤੀ ਹੋ ਰਹੀ ਹੈ, ਬਹੁਤ ਜਲਦੀ ਜਿਹੜਾ ਪੂਰਾ ਕਰਦਾ।
ਸਰ, ਹੁਣ ਸਪੈਸੀਫਿਕ ਜਿਹੜੇ ਕੇਸ ਦੇ ਵਿੱਚ ਆਏ ਸੀ, ਉਹ 'ਚ ਸਟਾਫ ਨੂੰ ਕਲੀਨ ਚਿੱਟ ਹੈ ਜੀ?
ਡਾਕਟਰ ਸਾਹਿਬ,
ਦੇਖੋ, ਉਹਦੇ ਵਿੱਚ ਜਿਹੜਾ ਹੈਗਾ ਉਹ ਮੈਂ ਕਹੂੰਗਾ ਜਿਹੜੀ ਮੀਡੀਆ ਦੀ ਰਿਪੋਰਟਿੰਗ ਸੀ ਉਹ ਕਿਸੇ ਵੀ ਜਿਹੜਾ ਜਿਵੇਂ ਸਾਡੇ ਮੈਡੀਕਲ ਐਥਿਕਸ ਹੁੰਦੇ ਆ, ਇੱਦਾਂ ਹੀ I am sure ਕਿ ਤੁਹਾਡੇ ਜਰਨਲਿਸਟਿਕ ਐਥਿਕਸ ਹੁੰਦੇ ਆ, ਉਹ ਉਹਦੀ violation C. It was not correct portrayal. Politician ਤਾਂ ਰਾਜਨੀਤੀ ਕਰਨਗੇ, ਲੇਕਿਨ ਮੀਡੀਆ ਨੂੰ ਉਹਦਾ ਪਾਰਟ ਨਹੀਂ ਬਣਨਾ ਚਾਹੀਦਾ।
ਸਰ, ਤੁਸੀਂ ਸਿਹਤ ਕ੍ਰਾਂਤੀ ਕਦੋਂ ਸ਼ੁਰੂ ਕਰ ਰਹੇ ਪੰਜਾਬ 'ਚ?
ਦੇਖੋ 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 ਦੇਖੋ, ਸਾਡੀ ਮੁਹਿੰਮ ਲਗਾਤਾਰ ਚੱਲ ਰਹੀ ਆ, ਕਿਉਂਕਿ ਇਹਦਾ ਡਰਾਈਵਰ ਮੈਂ ਆ।
ਮੁਹਿੰਮ ਚੱਲ ਰਹੀ ਆਪਣੀ, ਮੁਹਿੰਮ ਕਦੋਂ ਸ਼ੁਰੂ ਕਰ ਰਹੇ? ਨਹੀਂ, ਜਿੱਦਾਂ ਤੁਸੀਂ ਨਸ਼ੇ ਅੱਡੇ ਵਾਲੀ ਮੁਹਿੰਮ ਸ਼ੁਰੂ ਕੀਤੀ ਉੱਦਾਂ।
ਤੁਸੀਂ ਇਹ ਗੱਲ ਸਮਝੋ, ਮੰਨੋਗੇ ਕਿ ਜੇ ਪੰਜਾਬ ਦੇ ਵਿੱਚ 3.25 ਕਰੋੜ ਲੋਕਾਂ ਨੇ, ਮਤਲਬ 3 ਕਰੋੜ 30 ਚ 35 ਲੱਖ ਲੋਕਾਂ ਨੇ ਮੁਹੱਲਾ ਕਲੀਨਿਕ ਚੋਂ ਦਵਾਈ ਲਈ ਆ, I think ਇਹ ਸਿਹਤ ਰੈਵੋਲਿਊਸ਼ਨ ਹੈ, ਕਿਉਂਕਿ ਉਹਦੇ 'ਚ 1 ਕਰੋੜ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਮੈਂ ਤਾਂ ਅਫੀਸ਼ੀਅਲ ਮੁਹਿੰਮ ਦੀ ਗੱਲ ਕਰ ਰਿਹਾ।
ਅਫੀਸ਼ੀਅਲ ਇਹ ਪਟਿਆਲੇ ਤੋਂ ਸ਼ੁਰੂ ਕੀਤਾ ਸੀਗਾ ਜੀ, ਇਹਨੂੰ ਸਵਾ ਹੋ ਗਿਆ, ਇਹਨੂੰ ਸਵਾ ਸਾਲ ਹੋ ਗਿਆ, 1.5 ਸਾਲ ਹੋ ਗਿਆ। ਉਦੋਂ ਅਸੀਂ ਪਟਿਆਲੇ ਤੋਂ ਪ੍ਰੋਪਰ ਸ਼ੁਰੂ ਕੀਤੀ ਹੈ, ਚੱਲਦੀ ਪਈ ਹੈ, it's in progress. ਉਹ ਇਹ ਪਹਿਲੀ ਵਾਰੀ ਹੈ ਕਿ ਸਾਡੇ ਕੋਲੋਂ ਮਤਲਬ 1 ਕਰੋੜ 30 ਲੱਖ, ਪੰਜਾਬ ਦੀ ਪਾਪੂਲੇਸ਼ਨ ਕਿੰਨੀ ਆ? ਮਤਲਬ 40% ਤੋਂ ਜ਼ਿਆਦਾ, 55% ਤੋਂ ਜ਼ਿਆਦਾ ਔਰਤਾਂ। ਜੇ ਅੱਜ ਸਾਰੇ ਸ਼ਹਿਰਾਂ ਦੇ ਵਿੱਚ ਯੋਗਾ ਹੋ ਰਿਹਾ, ਮੇਰਾ ਖਿਆਲ ਇਹ ਸਿਹਤ ਕ੍ਰਾਂਤੀ ਆ। ਜੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਸਾਰੀਆਂ ਦਵਾਈਆਂ ਮਿਲ ਰਹੀਆਂ, ਜੇ ਨਹੀਂ ਵੀ ਆ ਤਾਂ ਡਾਕਟਰ ਨੇ ਖਰੀਦ ਕੇ ਦੇਣੀ, ਉਹਨਾਂ ਨੂੰ ਪੈਸੇ ਦਿੱਤੇ, ਮੈਨੂੰ ਲੱਗਦਾ ਵੀ ਸਿਹਤ ਕ੍ਰਾਂਤੀ ਆ। ਜੇ ਸਾਰੇ ਪੰਜਾਬ ਦੇ ਵਿੱਚ ਰੱਬ ਨਾ ਕਰੇ ਕਿਸੇ ਦਾ ਐਕਸੀਡੈਂਟ ਹੋ ਜਾਏ, ਕੋਈ ਟੈਰਰਿਸਟ ਵਾਇਲੈਂਸ ਹੋ ਜਾਏਗਾ, ਉਹਨਾਂ ਸਾਰਿਆਂ ਦਾ ਹਸਪਤਾਲ, ਬੰਦਾ ਪੰਜਾਬ ਦਾ ਹੋਵੇ, ਕਿਸੇ ਹੋਰ ਸਟੇਟ ਦਾ ਹੋਵੇ, ਕਿਸੇ ਹੋਰ ਦੇਸ਼ ਦਾ ਹੋਵੇ, ਤੇ ਜੇ ਮਤਲਬ ਹਸਪਤਾਲ ਇਲਾਜ ਕਰਨ ਵਾਲਾ ਸਰਕਾਰੀ ਹਸਪਤਾਲ ਹੋਵੇ, ਜਿਹੜਾ ਪ੍ਰਾਈਵੇਟ ਹਸਪਤਾਲ ਹੋਵੇ, ਜੇ ਸਭ ਦਾ ਇਲਾਜ ਪੰਜਾਬ ਸਰਕਾਰ ਕਰਾ ਰਹੀ ਹੈ, ਮੈਨੂੰ ਲੱਗਦਾ ਇਹ ਸਿਹਤ ਕ੍ਰਾਂਤੀ ਹੈ। So we are on track. ਜਿਹੜੀ ਸਟਾਫ ਦੀ ਰਿਕਰੂਟਮੈਂਟ ਹੈ, ਟ੍ਰੇਨਿੰਗ ਹੈ, ਸਾਰਾ ਕੁਝ ਚੱਲ ਰਹੀ ਹੈ। ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਵਾਸਤੇ ਅਸੀਂ ਮਤਲਬ ਲੜਾਈ ਲੜੀ, ਅਸੀਂ 5000 ਬੈੱਡ ਕ੍ਰੀਏਟ ਕੀਤੇ with the collaboration of private sector and government sector ਨੇ ਮਿਲ ਕੇ। ਜੇ ਯੁੱਧ ਨਸ਼ਿਆਂ ਵਿਰੁੱਧ ਹੈ, ਸਾਡੇ ਨਾਲ ਸਾਰੇ ਮੈਡੀਕਲ ਕਾਲਜ, ਨਰਸਿੰਗ ਕਾਲਜ, ਅਸੀਂ ਇੱਕ ਕੋਲੈਬੋਰੇਟਿਵ ਐਫਰਟ ਪ੍ਰਾਈਵੇਟ ਨੂੰ ਨਾਲ ਲੈ ਕੇ ਚੱਲ ਰਹੇ ਹਾਂ। ਭਾਈਚਾਰਾ ਸਾਡਾ, ਸਾਡਾ ਸਾਰਿਆਂ ਦਾ ਇੱਕ ਕਾਮਨ ਗੋਲ ਹੈ ਕਿ ਸਾਡਾ ਪੰਜਾਬ ਤੰਦਰੁਸਤ ਹੋਵੇ, ਸਾਡੇ ਪੰਜਾਬੀ ਜਿਹੜੇ, ਸਾਡਾ ਯੂਥ ਹੈ ਜਿਹੜਾ, ਉਹ ਨਸ਼ਾ ਮੁਕਤ ਹੋਵੇ। ਜੇ ਪੰਜਾਬ ਨਸ਼ਾ ਮੁਕਤ ਹੋਏਗਾ ਤਾਂ ਹੀ ਪੰਜਾਬ ਜਿਹੜਾ ਹੈਗਾ ਥੋੜਾ ਤਰੱਕੀ ਕਰੇਗਾ, ਤਾਂ ਹੀ ਉਹ ਕ੍ਰਾਈਮ ਮੁਕਤ ਹੋਏਗਾ। ਸੋ ਇਹ ਸਾਰੀਆਂ ਸਿਹਤ ਕ੍ਰਾਂਤੀ ਦੇ ਜਿਹੜੇ ਹੈਗੇ ਆ, ਮੈਨੂੰ ਲੱਗਦਾ ਵੀ there are enough green shoots ਤੇ ਅਸੀਂ ਉਹਨਾਂ ਤੇ ਸਾਰਿਆਂ ਤੇ ਕੰਮ ਕਰ ਰਹੇ ਹਾਂ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਬੜੀ ਮਿਹਰਬਾਨੀ।
Thank you.
Sir, ਇੱਕ ਰਿਕੁਐਸਟ ਸੀ।